Punjab Unique Media ਤੇ ਇਸ ਸਮੇਂ ਦੀ ਖਾਸ ਖਬਰ। 18 ਫਰਵਰੀ 2026 ਨੂੰ ਸ਼ਾਲੀਮਾਰ ਬਾਗ ਵਿੱਚ ਹੋਣ ਵਾਲੇ ਸ਼੍ਰੀ ਸ਼ਾਮ ਫਾਗੁਨ ਮਹੋਤਸਵ ਦੇ ਸੰਬੰਧ ਵਿੱਚ ਸ਼੍ਰੀ ਸ਼ਾਮ ਜੀ ਬਾਲਾਜੀ ਟਰੱਸਟ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਸਨੀ ਗੁਪਤਾ ਜੀ।
ਇਹ ਸਨੀ ਜੀ, ਜੇ ਕਿ ਟਰਸਟ ਵਿੱਚ ਕੀ ਅਹੁਦਾ ਵਾ ਤੁਹਾਡਾ?
ਮੈਂ ਸੈਕਟਰੀ ਹਾਂ ਜੀ।
ਸੈਕਟਰੀ ਸਾਹਿਬ, ਐਤਕੀ ਜਿਹੜੇ ਕਿ ਤੁਹਾਡੇ ਪ੍ਰੋਗਰਾਮ ਉਲੀਕਿਆ ਗਿਆ ਵਾ ਸ਼ਾਮ ਜੀ ਦਾ, ਇਹ ਕਿਸ ਤਰੀਕੇ ਨਾਲ ਪ੍ਰੋਗਰਾਮ ਉਲੀਕਿਆ ਗਿਆ ਵਾ ਤਾਂ ਕਿਸ ਤਰੀਕੇ ਨਾਲ ਰੂਪਰੇਖਾ ਇਹਦੀ ਤਿਆਰ ਕੀਤੀ ਗਈ ਆ?
ਸਰ, ਇਹ ਅਸੀਂ ਨਾ ਜੀ 4-5 ਮਹੀਨੇ ਪਹਿਲਾਂ ਹੀ ਪਲਾਨ ਕੀਤਾ ਸੀ। ਬੇਸਿਕਲੀ ਅਸੀਂ ਹਰ ਸਾਲ 3 ਸਾਲ ਤੋਂ ਕਰਾ ਰਹੇ ਰੈਗੂਲਰ। ਸ਼ਾਮ ਜੀ ਬਾਲਾਜੀ ਟਰੱਸਟ ਦੇ ਅੰਡਰ ਇੱਕ ਅਸੀਂ ਟਰੱਸਟ ਬਣਾਇਆ ਹੋਇਆ ਜੀ, ਰਜਿਸਟਰਡ ਹੈ ਕਪੂਰਥਲੇ ਦਾ। ਉਹਦੇ ਵਿੱਚ ਅਸੀਂ ਪ੍ਰੋਗਰਾਮ ਕਰਵਾਉਂਦੇ ਹਰ ਸਾਲ। ਅਸੀਂ 4 ਮਹੀਨੇ ਤੋਂ ਪਹਿਲਾਂ ਇਹਦੀ ਪਲੈਨਿੰਗ ਕੀਤੀ ਸੀ। ਤੋ ਕਨ੍ਹਈਆ ਮਿੱਤਲ ਜੀ ਜਿਹੜੇ ਵਿਸ਼ਵ ਪ੍ਰਸਿੱਧ ਗਾਇਕ ਹੈ, ਉਹ ਆ ਰਹੇ ਆ ਇਹਦੇ ਵਿੱਚ।
ਮੈਂ ਕਿ 3 ਸਾਲਾਂ ਤੋਂ ਤੁਸੀਂ ਪ੍ਰੋਗਰਾਮ ਕਰਾਉਂਦੇ ਆ ਰਹੇ ਆ, ਕਿਸ ਤਰੀਕੇ ਨਾਲ ਸ਼ਹਿਰ ਵਾਸੀਆਂ ਦਾ ਤਾਂ ਸੰਗਤਾਂ ਦਾ ਰੁਝਾਨ ਤੁਹਾਡੇ ਜਿਹੜੇ ਕਿ ਪ੍ਰੋਗਰਾਮ ਵੱਲ ਹੋ ਰਿਹਾ ਵਾ?
ਦੇਖੋ, ਇਹ ਡੇ ਬਾਈ ਡੇ ਸ਼ਾਮ ਬਾਬਾ ਦਾ ਪ੍ਰਚਾਰ ਵੱਧ ਰਿਹਾ ਵਾ ਤੇ ਲੋਕਾਂ ਦਾ ਰੁਝਾਨ ਵੀ ਹੋ ਰਿਹਾ ਜੀ ਬਹੁਤ ਅੱਛਾ। ਬਹੁਤ ਸੇ ਲੋਕ ਫੋਨ ਵੀ ਕਰਦੇ ਆ, ਪ੍ਰੋਗਰਾਮ 'ਚ ਆਉਂਦੇ ਵੀ ਆ।
ਨਹੀਂ, ਜੇ ਆਪਾਂ ਗੱਲ ਕਰੀਏ, ਕਹਿ ਲਓ ਕਿ ਅੱਜ ਤੋਂ 4-5 ਸਾਲ ਪਹਿਲਾਂ, ਮਤਲਬ ਕਹਿ ਲਓ ਕਿ ਇਸ ਵੱਲ ਬਹੁਤਾ ਕੋਈ ਨਾ ਕੋਈ ਮੰਦਿਰ ਨਾ ਕੋਈ ਚੀਜ਼, ਪਰ ਫੇਰ ਵੀ ਜੋ ਤੁਹਾਡੀ ਸੰਸਥਾ ਕਹਿ ਲਓ ਕਿ ਆਈ ਹੈ ਹੋਂਦ ਵਿੱਚ, ਉਸ ਤੋਂ ਬਾਅਦ ਇੰਟਰਸਟ ਵੀ ਬਣਿਆ ਤਾਂ ਲੋਕ ਇਸ ਧਰਮ ਦੇ ਨਾਲ ਜ਼ਿਆਦਾ ਜੁੜ ਵੀ ਰਹੇ ਹੈ।
ਦੇਖੋ, ਇਹ ਤਾਂ ਕੁਦਰਤੀ ਹੈ ਜੀ। ਅੱਜ ਦੀ ਡੇਟ 'ਚ ਕਪੂਰਥਲਾ ਦੇ ਵਿੱਚ ਬਾਬਾ ਖਾਟੂ ਸ਼ਾਮ ਜੀ ਦੀ ਚਾਰ ਮੰਦਰਾਂ ਦੇ ਵਿੱਚ ਮੂਰਤੀ ਸਥਾਪਨਾ ਹੈਗੀ ਹੈ ਜੀ, ਜਿਹੜੀ ਮਤਲਬ ਬਹੁਤ 3-4 ਸਾਲਾਂ 'ਚ ਹੀ ਹੋ ਗਈ ਜੀ। ਬਾਬਾ ਜੀ ਦੀ ਕਾਫੀ ਉਹ ਚੱਲ ਰਹੀ ਹੈ ਜੀ।
ਜਿੱਥੇ ਪ੍ਰੋਗਰਾਮ ਹੋ ਰਿਹਾ ਵਾ, ਕਿੰਨੀ ਕੁ ਉੱਥੇ ਜਿਹੜੀ ਕਿ ਬੈਠਕ ਹੋਊ ਲੋਕਾਂ ਦੀ?
ਉੱਥੇ ਤਕਰੀਬਨ 10,000 ਬੰਦੇ ਦੀ ਸਿਟਿੰਗ ਹੈਗੀ ਜੀ, ਬੈਠਣ ਦੀ ਕਪੈਸਿਟੀ ਹੈਗੀ ਆ।
ਤੁਹਾਨੂੰ ਲੱਗਦਾ ਕਿ ਜਿੱਦਾਂ ਕਿ ਇੱਧਰ ਜਿਹੜੇ ਕਿ ਪ੍ਰੋਗਰਾਮ ਹੁੰਦੇ, ਕਿਤੇ ਨਾ ਕਿਤੇ ਸਮਾਜ ਵਿੱਚ ਬਦਲਾਵ ਲੈ ਕੇ ਆਉਂਦੇ ਆ?
ਡੈਫੀਨੇਟਲੀ ਜੀ, ਬਦਲਾਵ ਤਾਂ ਆਏਗਾ ਨਾ ਜੀ। ਅਸੀਂ ਤਾਂ ਦੇਖੋ ਕੋਸ਼ਿਸ਼ ਤੇ ਇਹੀ ਆ ਲੋਕਾਂ ਨੂੰ ਭਗਵਾਨ ਨਾਲ ਜੋੜਨਾ, ਪਰਮਾਤਮਾ ਨਾਲ। ਇਹਨਾਂ ਫੰਕਸ਼ਨਾਂ ਦਾ ਮਕਸਦ ਇਹੀ ਹੁੰਦਾ ਜੀ।
ਕੋਈ ਮੈਸੇਜ ਕਨਵੇ ਕਰਨਾ ਚਾਹੋਗੇ ਯੂਥ ਨੂੰ, ਉਹ ਪਰਿਵਾਰਾਂ ਨੂੰ ਜਿਹੜਾ ਕਿ ਵੱਧ ਤੋਂ ਵੱਧ ਪ੍ਰੋਗਰਾਮ ਦੇ ਵਿੱਚ ਆਉਣ, ਕਿਤੇ ਕਿਤੇ ਆਪਣੇ ਬੱਚਿਆਂ ਨੂੰ ਜਿਹੜਾ ਕਿ ਕਹਿ ਲਓ ਕਿ ਧਰਮ ਦੇ ਨਾਲ ਜੋੜ ਸਕਣ?
ਬਿਲਕੁਲ, ਮੈਂ ਜ਼ਰੂਰ ਮੈਸੇਜ ਦਊਂਗਾ ਜੀ। ਬਿਲਕੁਲ ਸਾਰੇ ਆਉਣ, ਸਾਰੇ ਸ਼ਹਿਰ ਨਿਵਾਸੀ ਜ਼ਰੂਰ ਇਸ ਫੰਕਸ਼ਨ ਦੇ ਵਿੱਚ ਆਉਣ। ਇੱਕ ਮੈਂ ਹੋਰ ਮੈਸੇਜ ਦੇਣਾ ਚਾਹੂੰਗਾ, ਇਹ ਫੰਕਸ਼ਨ ਬਹੁਤ ਸੇ ਸਾਨੂੰ ਫੋਨ ਕਾਲ ਵੀ ਆਉਂਦੀਆਂ ਵਾ ਵੀ ਵੀਆਈਪੀ ਪਾਸ, ਵੀਆਈਪੀ ਪਾਸ। ਮੈਂ ਤੁਹਾਡੇ ਪ੍ਰੈਸ ਦੇ ਮੀਡੀਆ ਦੇ ਥਰੂ ਇੱਕ ਮੈਸੇਜ ਦੇਣਾ ਚਾਹੂੰਗਾ ਸਾਰੇ ਸ਼ਹਿਰ ਨਿਵਾਸੀਆਂ ਨੂੰ, ਕੋਈ ਵੀ ਐਸਾ ਵੀਆਈਪੀ ਕਲਚਰ ਨਹੀਂ ਹੈ, ਸਾਰੇ ਹੀ ਵੀਆਈਪੀ ਆ। ਸ਼ਾਮ ਬਾਬਾ ਦੇ ਦਰਬਾਰ ਸਾਰੇ ਹੀ ਆਉਣ,
ਜਿਸ ਤਰ੍ਹਾਂ ਦੇਖਿਆ ਜਾਵੇ ਤਾਂ ਵੀਆਈਪੀ ਦੇ ਪ੍ਰੋਗਰਾਮ, ਜਿੱਦਾਂ ਦੇ ਕੋਈ ਉੱਥੇ ਦੇ ਕੋਈ ਐਮਸੀ ਆ ਗਏ ਜਾਂ ਕੋਈ ਐਮਐਲਏ ਆ ਗਏ, ਉਹਨਾਂ ਨੂੰ ਸੰਗਤ 'ਚ ਬਿਠਾਇਆ ਜਾਏ, ਉਹਨਾਂ ਨੇ ਵੀਆਈਪੀ ਕਲਚਰ ਹੋਏਗਾ?
ਨਹੀਂ, ਦੇਖੋ, ਐਸਾ ਕੁਝ ਨਹੀਂ ਹੈ ਗੋਗਨਾ ਜੀ, ਕੋਈ ਵੀਆਈਪੀ ਐਸਾ ਕੋਈ ਅਸੀਂ ਕਲਚਰ ਨਹੀਂ ਰੱਖਿਆ ਹੋਇਆ। ਅਸੀਂ ਇਹੀ ਸਾਰਿਆਂ ਨੂੰ ਅਪੀਲ ਕਰ ਰਹੇ ਹਾਂ ਵੀ ਸਾਰੇ ਟਾਈਮ ਸਿਰ ਆਉਣ, ਜਿੱਦਾਂ ਜਿੱਦਾਂ ਜਗ੍ਹਾ ਮਿਲੇਗੀ ਉੱਦਾਂ ਬੈਠੇ।
ਮਤਲਬ ਕਿ ਕਹਿਣ ਦਾ ਮਤਲਬ ਕਿ ਕਿਤੇ ਕਿਤੇ ਤੁਹਾਡੀ ਜਿਹੜੀ ਕਿ ਸੰਸਥਾ ਕਿਸੇ ਵੀ ਪਾਰਟੀ ਨੂੰ ਜਾਂ ਕਿਸੇ ਨੂੰ ਵੀ ਹਾਈਲਾਈਟ ਕਰਨ ਦੇ ਉਪਰਾਲਿਆਂ ਨਾਲ ਇਹ ਪ੍ਰੋਗਰਾਮ ਨਹੀਂ
ਨਹੀਂ। ਨਹੀਂ, no। ਇਹ ਕੋਈ ਪੋਲੀਟੀਕਲ ਪਾਰਟੀ ਨਹੀਂ ਹੈ ਜੀ, ਧਾਰਮਿਕ ਸੰਸਥਾ ਵਾ, ਕੋਈ ਇਦਾਂ ਦਾ ਹੈ ਨਹੀਂ ਸਰ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਵਿਸ਼ਾਲ ਸੋਨੀ ਹੈ ਜੀ।
ਹਾਂਜੀ ਵਿਸ਼ਾਲ ਜੀ, ਜਿਹੜੇ ਕਿ ਤੁਹਾਡੀ ਸੰਸਥਾ ਵੱਲੋਂ ਹਰ ਸਾਲ ਜਿਹੜਾ ਕਿ ਪ੍ਰੋਗਰਾਮ ਕਰਾਇਆ ਜਾਂਦਾ ਵਾ, ਕਿਸ ਤਰੀਕੇ ਨਾਲ ਕਿ ਆਹ ਸਾਲ ਦਾ ਵੀ ਪ੍ਰੋਗਰਾਮ ਤੁਹਾਡਾ ਉਲੀਕਿਆ ਗਿਆ ਵਾ?
ਸਾਡੀ ਸ਼ਾਮ ਜੀ ਬਾਲਾਜੀ ਟਰੱਸਟ, ਜੋ ਕਿ ਕਪੂਰਥਲਾ ਦੇ ਵਿੱਚ ਸ਼ਾਮ ਜੀ ਬਾਲਾਜੀ ਦੇ ਪ੍ਰੋਗਰਾਮ ਕਰਵਾਉਂਦੀ ਹੈ, ਪਿਛਲੇ ਅਸੀਂ 3 ਸਾਲ ਤੋਂ ਇਹ ਪ੍ਰੋਗਰਾਮ ਰੈਗੂਲਰਲੀ ਕਰਵਾ ਰਹੇ ਹਾਂ ਤੇ ਇਸ ਸਾਲ ਵੀ ਪਿਛਲੇ 3 ਸਾਲਾਂ ਦੀ ਤਰ੍ਹਾਂ ਅਸੀਂ ਫਿਰ ਤੋਂ ਕਨ੍ਹਈਆ ਮਿੱਤਲ ਜੀ ਨੂੰ ਬੁਲਾ ਕੇ ਸ਼ਾਮ ਬਾਬਾ ਦਾ ਸੰਕੀਰਤਨ ਕਰਾ ਰਹੇ ਹਾਂ।
ਸਰ, ਇਹ ਜਿਹੜਾ ਕਿ ਟਰੱਸਟ ਵੱਲੋਂ ਜਿਹੜੇ ਕਿ ਸਮਾਗਮ ਤਾਂ ਕੀਤੇ ਜਾਂਦੇ, ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਪ੍ਰੋਗਰਾਮ ਉਲੀਕੇ ਜਾਂਦੇ ਆ ਕਿ ਜਿਹੜੇ ਕਿ ਸਮਾਜ ਦੇ ਭਲੇ ਲਈ ਹੋਣ?
ਦੇਖੋ, ਅਸੀਂ ਸਭ ਜੋ ਸ਼ਾਮ ਜੀ ਬਾਲਾਜੀ ਟਰੱਸਟ ਦੇ ਜੋ ਅਸੀਂ ਮੈਂਬਰਸ ਹਾਂ, ਅਸੀਂ ਸਭ ਸ਼ਾਮ ਬਾਬਾ ਦੇ ਪ੍ਰੋਗਰਾਮ ਕਰਵਾ ਰਹੇ ਹਾਂ। ਇਸ ਤੋਂ ਇਲਾਵਾ ਅਸੀਂ ਨੀਲਕੰਠ ਮੰਦਿਰ ਕਪੂਰਥਲਾ ਦੇ ਵਿੱਚ ਸਭ ਐਸੋਸੀਏਟਿਡ ਹਾਂ ਤੇ ਉਹਦੇ ਵਿੱਚ ਅਸੀਂ ਇਕਾਦਸ਼ੀ ਦੇ ਕੀਰਤਨ ਵੀ ਕਰਵਾਉਂਦੇ ਹਾਂ ਤੇ ਸ਼ਾਮ ਜੀ ਨਾਲ ਅਸੀਂ ਬਾਕੀ ਲੋਕਾਂ ਨੂੰ ਜੋੜਨ ਦੀ ਕੋਸ਼ਿਸ਼ ਕਰ ਰਹੇ ਹਾਂ।
ਪ੍ਰੋਗਰਾਮ ਸੰਬੰਧੀ ਕਿਸ ਤਰੀਕੇ ਨਾਲ ਕੀ ਕਿਹੜੇ ਕਿਹੜੇ ਕਲਾਕਾਰ ਆ ਰਹੇ ਤੇ ਕਿਸ ਤਰੀਕੇ ਨਾਲ ਪ੍ਰੋਗਰਾਮ ਉਲੀਕਿਆ ਜਾ ਰਿਹਾ, ਟਾਈਮਿੰਗ?
ਪ੍ਰੋਗਰਾਮ ਦੀ ਟਾਈਮਿੰਗ ਰਹੇਗੀ 7, 7:15 ਵਜੇ। ਪਹਿਲਾਂ ਜਲੰਧਰ ਤੋਂ ਇੱਕ ਕਲਾਕਾਰ ਆ ਰਹੇ ਨੇ ਆਤਿਸ਼ ਅਰੋੜਾ ਜੀ, then ਵਿਸ਼ਵ ਪ੍ਰਸਿੱਧ ਗਾਇਕ ਜਿਹੜੇ ਹੈਗੇ ਆ ਕਨ੍ਹਈਆ ਮਿੱਤਲ ਜੀ ਆ ਰਹੇ ਨੇ, ਜੋ ਕਿ ਸੰਕੀਰਤਨ ਤੇ ਆਪਣਾ ਇਸ ਪ੍ਰੋਗਰਾਮ ਨੂੰ ਕਰਨਗੇ।
ਪ੍ਰਸ਼ਾਸਨ ਵੱਲੋਂ ਕੀ ਪੁਖਤਾ ਪ੍ਰਬੰਧ ਨੇ?
ਪ੍ਰਸ਼ਾਸਨ ਨੇ ਸਾਨੂੰ ਪੂਰੀ ਸਪੋਰਟ ਕੀਤੀ ਹੈ ਜੀ, in regard to traffic management, in regard to ਜੋ ਅਸੀਂ ਸਭ ਉੱਥੇ ਸਿਕਿਉਰਿਟੀ ਮੈਨੇਜਮੈਂਟ ਹੈ, ਸਭ ਪ੍ਰਸ਼ਾਸਨ ਨੇ ਸਾਨੂੰ ਸਪੋਰਟ ਦਿੱਤੀ ਹੈ। ਟ੍ਰੈਫਿਕ ਡਾਇਵਰਜਨਸ ਵੀ ਦਿੱਤੀਆਂ ਐਂਡ ਟ੍ਰੈਫਿਕ ਗਾਈਡਲਾਈਨਸ ਵੀ ਦਿੱਤੀਆਂ, ਜਿਨ੍ਹਾਂ ਦਾ ਅਸੀਂ ਪ੍ਰੋਪਰ ਫੋਲੋ ਕਰਾਂਗੇ ਤੇ ਉਹਦੇ ਅਕੋਰਡਿੰਗ ਅਸੀਂ ਇਸ ਨੂੰ ਪ੍ਰਸ਼ਾਸਨ ਦੀ ਸਪੋਰਟ ਨਾਲ ਇਹਨੂੰ ਸਕਸੈਸਫੁਲ ਇਵੈਂਟ ਬਣਾਵਾਂਗੇ।
ਸੰਗਤ ਵਾਸਤੇ ਜਿਹੜੇ ਕਿ ਲੰਗਰ ਦੇ ਕੀ ਪ੍ਰਬੰਧ?
ਸੰਗਤ ਵਾਸਤੇ ਲੰਗਰ ਦਾ ਪੂਰਾ ਪ੍ਰਬੰਧ ਕੀਤਾ ਗਿਆ ਹੈ, ਜਿਹਦੇ ਵਿੱਚ ਬਹੁਤ ਅੱਛੀ ਕੁਕਿੰਗ ਦੇ ਨਾਲ ਬਹੁਤ ਅੱਛੀ ਵੈਰਾਈਟੀਜ਼ ਵੀ ਰੱਖੀਆਂ ਗਈਆਂ ਤੇ ਅਰਾਊਂਡ 10 ਤੋਂ 15 ਹਜ਼ਾਰ ਬੰਦੇ ਦਾ ਅਸੀਂ ਪ੍ਰਬੰਧ ਕੀਤਾ ਹੋਇਆ ਹੈ ਲੰਗਰ ਦਾ।
ਮੈਸੇਜ ਕੀ ਕਨਵੇ ਕਰਨਾ ਚਾਹੋਗੇ ਜਨਤਾ ਨੂੰ?
ਮੈਸੇਜ ਇਹ ਕਨਵੇ ਕਰਨਾ ਚਾਹੁੰਦੇ ਹਾਂ ਕਿ ਸਾਡੇ ਸ਼ਹਿਰ ਦਾ ਪ੍ਰੋਗਰਾਮ ਹੈ ਸੇ ਸਭ ਤੋਂ ਸਕਸੈਸਫੁਲ ਇਵੈਂਟ ਬਣਾਉਣਾ ਹੈ। ਸਭ ਨੇ ਇੱਥੇ ਆ ਕੇ ਸ਼ਾਮ ਬਾਬਾ ਜੀ ਦੇ ਦਰਸ਼ਨ ਕਰਨੇ ਹੈ, ਆਸ਼ੀਰਵਾਦ ਪ੍ਰਾਪਤ ਕਰਨਾ ਹੈ ਤੇ ਸਾਨੂੰ ਵੀ ਸਪੋਰਟ ਕਰਨੀ ਹੈ।
ਹਾਂਜੀ ਸਰ, ਤੁਸੀਂ ਵੀ ਲੰਬੇ ਸਮੇਂ ਤੋਂ ਸੰਸਥਾ ਦੇ ਨਾਲ ਕੰਮ ਕਰਦੇ ਆ ਰਹੇ ਆ।
ਜੀ।
ਤਾਂ ਜਿਹੜੇ ਕਿ ਇੱਧਰ ਸੰਸਥਾ ਦੇ ਜਿਹੜੇ ਕੰਮ ਵਾ, ਕਿੱਦਾਂ ਸੇਧ ਮਿਲੀ, ਕਿਸ ਤਰੀਕੇ ਨਾਲ ਕਿ ਟਰਸਟ ਵੱਲੋਂ ਕਿ ਇਹ ਸੋਚਿਆ ਗਿਆ ਕਿ ਸੰਸਥਾ ਬਣਾਉਣੀ ਚਾਹੀਦੀ ਹੈ ਤਾਂ ਹਰ ਸਾਲ ਇੱਧਰ ਪ੍ਰੋਗਰਾਮ ਕਰਨੇ ਚਾਹੀਦੇ, ਇਹ ਸੋਚ ਕਿੱਦਾਂ ਮਤਲਬ ਕਿ ਸੰਸਥਾ ਨੇ ਤਿਆਰ ਕੀਤੀ ਗਈ?
ਸ਼੍ਰੀ ਸ਼ਾਮ ਸ਼੍ਰੀ ਬਾਲਾਜੀ ਟਰਸਟ ਇਹ ਜਦੋਂ ਬਣਾਇਆ ਗਿਆ ਜੀ, ਸੋਚ ਇਹ ਸੀ ਕਿ ਸਮਾਜ ਦੇ ਪ੍ਰਤੀ ਕੋਈ ਵੀ ਵਧੀਆ ਕੰਮ ਕਰਨ ਦਾ ਮਤਲਬ ਜੇ ਸਾਨੂੰ ਕਿਸੇ ਦੀਨ ਦੁਖੀ ਦੀ ਵੀ ਹੈਲਪ ਲਈ ਲੋੜ ਹੈ ਨਾ, ਉਹ ਵੀ ਕੀਤਾ ਜਾਵੇ। ਔਰ ਬਾਬਾ ਦਾ ਪ੍ਰਚਾਰ ਜਿੱਦਾਂ ਕਿ ਕਲਯੁਗ ਦੇ ਵਿੱਚ ਬਹੁਤ ਵੱਧ ਰਿਹਾ ਹੈ ਤੇ ਘਰ ਘਰ ਬਾਬਾ ਦੇ ਨਾਮ ਦਾ ਜੋ ਕੀ ਹੈ ਪ੍ਰਭਾਵ ਕਲਯੁਗ ਦੇ ਵਿੱਚ ਹੋਏਗਾ। ਇਹ ਕ੍ਰਿਸ਼ਨ ਭਗਵਾਨ ਦਾ ਵਰਦਾਨ ਹੈ ਸ਼ਾਮ ਬਾਬਾ ਜੀ ਨੂੰ, ਤੇ ਉਸੇ ਵਰਦਾਨ ਦੇ ਜੋ ਕ੍ਰਿਸ਼ਨ ਭਗਵਾਨ ਨੇ ਖਾਟੂ ਸ਼ਾਮ ਜੀ ਨੂੰ ਦਿੱਤਾ ਸੀਗਾ, ਅੱਜ ਕਲਯੁਗ ਦੇ ਵਿੱਚ ਬਾਬਾ ਦੇ ਨਾਮ ਦਾ ਪ੍ਰਭਾਵ ਘਰ ਘਰ ਤੱਕ ਪਹੁੰਚ ਰਿਹਾ ਔਰ ਘਰ ਘਰ ਦੇਖਿਆ ਹੋਵੇਗਾ ਇੱਕ ਇੱਕ ਸ਼ਹਿਰ 'ਚ ਕਈ ਕਈ ਸੰਸਥਾ ਜੋ ਹੈ ਸ਼ਾਮ ਬਾਬਾ ਦੀਆਂ ਬਣ ਚੁੱਕੀਆਂ ਔਰ ਕੀਰਤਨ ਬੜੇ ਵਧੀਆ ਤਰੀਕੇ ਨਾਲ ਕਰਵਾਇਆ ਜਾ ਰਿਹਾ। ਇਸੇ ਲੜੀ ਦੇ ਵਿੱਚ ਅਸੀਂ ਫਾਗਨ ਮੇਲੇ ਦੇ ਵਿੱਚ ਹਰ ਸਾਲ ਇੱਕ ਵੱਡਾ ਕੀਰਤਨ ਕਰਵਾਉਂਦੇ ਹਾਂ, ਜਿਹਦੇ ਵਿੱਚ ਕਿ ਇਸ ਵਾਰੀ ਵਿਸ਼ਵ ਪ੍ਰਸਿੱਧ ਕਲਾਕਾਰ ਕਨ੍ਹਈਆ ਮਿੱਤਲ ਜੀ ਆ ਰਹੇ ਆ ਔਰ ਬਾਬਾ ਦਾ ਗੁਣਗਾਨ ਕਰਕੇ ਉਹਨਾਂ ਨੇ ਸਾਰੀ ਦੁਨੀਆ ਨੂੰ ਬਾਬਾ ਦੇ ਦਰਬਾਰ ਦੇ ਨਾਲ ਜੋੜਿਆ। ਔਰ ਸਭ ਤੋਂ ਮੇਨ ਜਿਹੜਾ ਉਹਨਾਂ ਦਾ ਮੁੱਦਾ ਇਹ ਹੁੰਦਾ ਕਿ ਅੱਜ ਦੇ ਯੂਥ ਨੂੰ ਨਸ਼ਿਆਂ ਤੋਂ ਦੂਰ ਕਰਕੇ ਭਗਵਾਨ ਦੇ ਨਾਲ ਜੋੜਿਆ ਜਾਵੇ ਔਰ ਵੱਧ ਤੋਂ ਵੱਧ ਚੰਗੇ ਕੰਮਾਂ ਵੱਲ ਪ੍ਰੇਰਿਤ ਕੀਤਾ ਜਾਵੇ।
ਮੁਸ਼ਕਲ ਤਾਂ ਆਈ ਹੋਊਗੀ ਇਸ ਸੰਸਥਾ ਨੂੰ, ਕਹਿ ਲਓ ਕਿ 3 ਸਾਲ ਤੱਕ ਕੰਟੀਨਿਊਸ ਚਲਾਉਣਾ।
ਜੀ।
ਕਿਤੇ ਨਾ ਕਿਤੇ ਰਾਜਨੀਤਿਕ ਜਾਂ ਧਾਰਮਿਕ ਹੋਰ ਵੀ ਕਈ ਸੰਸਥਾ, ਤੁਹਾਨੂੰ ਪਤਾ ਹੀ ਜੋ ਕੋਈ ਇੱਕ ਸੰਸਥਾ ਅਪ ਹੁੰਦੀ ਹੈ ਤਾਂ ਕਿਤੇ ਨਾ ਕਿਤੇ ਇੱਧਰ ਮੁਸ਼ਕਲਾਂ ਤਾਂ ਪੇਸ਼ ਹੁੰਦੀਆਂ ਹੀ ਹੈ, ਤਾਂ ਕਿਤੇ ਤੁਹਾਨੂੰ ਤਾਂ ਨਹੀਂ ਆਈ ਮੁਸ਼ਕਲਾਂ?
ਨਹੀਂ ਸਰ, ਦੇਖੋ ਇਹ ਸੰਸਥਾ ਜਦੋਂ ਦੀ ਵੀ ਬਣੀ ਹੈ ਨਾ, ਸਾਡੀ ਕੋਸ਼ਿਸ਼ ਵੀ ਹੈ ਕੰਮ ਵਧੀਆ ਤੋਂ ਵਧੀਆ ਕੀਤੇ ਜਾਣ ਔਰ ਸਭ ਦਾ ਸਹਿਯੋਗ ਵੀ ਸਾਨੂੰ ਮਿਲਿਆ ਔਰ ਹਰ ਰਾਜਨੀਤਿਕ ਸਮਾਜਿਕ ਸੰਸਥਾ ਨੂੰ ਅਸੀਂ ਨਾਲ ਆਪਣੇ ਜੋੜ ਕੇ ਚੱਲਦੇ ਹਾਂ ਔਰ ਬੁਲਾਉਂਦੇ ਵੀ ਹਾਂ ਕਿ ਆਓ ਤੇ ਇਸ ਪ੍ਰੋਗਰਾਮ ਦੀ ਸ਼ੋਭਾ ਨੂੰ ਵਧਾਓ।
ਇਸ ਪ੍ਰੋਗਰਾਮ ਦੇ ਵਿੱਚ ਸਰ ਵੀਆਈਪੀ ਨੂੰ ਵੱਖਰਾ ਬਿਠਾਇਆ ਜਾਏਗਾ, ਲੋਕਾਂ ਨੂੰ ਵੱਖਰਾ ਬਿਠਾਇਆ ਜਾਏਗਾ?
ਸਰ ਵੀਆਈਪੀ ਕੋਈ ਨਹੀਂ ਸ਼ਾਮ ਬਾਬਾ ਦੇ ਦਰਬਾਰ ਵਿੱਚ। ਬਾਬਾ ਦੇ ਦਰਬਾਰ 'ਚ ਹਰ ਇੱਕ ਆਮ ਹੈ ਔਰ ਇਹਦੇ ਵਿੱਚ ਇੱਕ ਸੋਚਿਆ ਹੋਇਆ ਕਿ ਪ੍ਰੈਸ ਵਾਸਤੇ ਇੱਕ ਵੱਖਰਾ ਕਾਰਨਰ ਔਰ ਜੇ ਕੋਈ ਖਾਸ ਐਮਸੀ ਸਾਹਿਬਾਨ ਜਾਂ ਕੋਈ ਆਉਂਦੇ ਆ, ਉਹਨਾਂ ਨੂੰ ਦਰਸ਼ਨ ਕਰਨ ਦੇ ਵਿੱਚ ਕੋਈ ਮੁਸ਼ਕਲ ਨਾ ਆਵੇ, ਉਹਦੀ ਵਿਵਸਥਾ ਵਧੀਆ ਤਰੀਕੇ ਨਾਲ
ਉੱਥੇ ਦੇ ਐਮਐਲਏ ਸਾਹਿਬ ਜਾਂ ਕੋਈ ਆਪਣੇ ਐਮਸੀ ਸਾਹਿਬ, ਇਹ ਸਾਰਿਆਂ ਨੂੰ ਇੱਕੋ ਜਗ੍ਹਾ ਬਿਠਾਇਆ ਜਾਏਗਾ, ਉਹਨਾਂ ਲਈ ਵੱਖਰਾ ਪ੍ਰੋਗਰਾਮ ਕੀਤਾ ਜਾਏਗਾ?
ਸਰ ਕੋਈ ਵੱਖਰੀ ਜਗ੍ਹਾ ਦੀ ਵਿਵਸਥਾ ਨਹੀਂ ਹੈ, ਪਰ ਅਕਸਰ ਕੀ ਹੁੰਦਾ ਆ ਕਿ ਥੋੜਾ ਪਿੱਛੇ ਹਟ ਕੇ ਜਿਹੜੀ ਆਮ ਸੰਗਤ ਬੈਠਦੀ ਹੈ ਤੇ ਜਿਹੜੇ ਮੇਨ ਵੀਆਈਪੀ ਜਿਨ੍ਹਾਂ ਨੇ ਉੱਠ ਕੇ ਥੋੜੀ ਦੇਰ ਬਾਅਦ ਜਲਦੀ ਦਰਸ਼ਨ ਕਰਕੇ ਉਹਨਾਂ ਦੇ, ਕਿਉਂਕਿ ਹੋਰ ਵੀ ਸ਼ਡਿਊਲ ਬਿਜ਼ੀ ਹੁੰਦੇ, ਜਾਣਾ ਹੁੰਦਾ, ਤੇ ਉਹਨਾਂ ਵਾਸਤੇ ਅੱਗੇ ਅਸੀਂ ਥੋੜੀ ਜਿਹੀ ਜਗ੍ਹਾ ਛੱਡ ਲੈਂਦੇ ਹਾਂ।
ਬਾਕੀ ਸ਼ਹਿਰ ਦੀ ਧਾਰਮਿਕ ਸੰਸਥਾਵਾਂ ਦਾ ਕਿੱਦਾਂ ਸਹਿਯੋਗ ਵਾ ਤੁਹਾਡੇ ਨਾਲ ਇਸ ਪ੍ਰੋਗਰਾਮ ਨੂੰ ਲੈ?
ਸਾਰਿਆਂ ਨੇ ਆਸ਼ਵਾਸਨ ਦਿੱਤਾ ਹੈ ਜੀ ਕਿ ਹਰ ਤਰੀਕੇ ਦੀ ਮਦਦ, ਕੁਝ ਕਮੇਟੀਆਂ ਲੰਗਰ 'ਚ ਸਹਿਯੋਗ ਦੇ ਰਹੀਆਂ ਨੇ, ਕੁਝ ਜੋੜਾ ਘਰ ਦੇ ਵਿੱਚ ਵਿਵਸਥਾ ਕਰਨ ਲਈ ਸਹਿਯੋਗ ਦੇ ਰਹੀਆਂ ਨੇ। ਇਸ ਤਰ੍ਹਾਂ ਹਰ ਇੱਕ ਕਮੇਟੀ ਨੇ ਆਪਣੀ ਆਪਣੀ ਜ਼ਿੰਮੇਵਾਰੀ ਲਈ ਹੈ ਔਰ ਵਧੀਆ ਤਰੀਕੇ ਨਾਲ ਨਿਭਾਉਣਗੇ।
ਬਾਕੀ ਕਹਿ ਲਓ ਕਿ ਪੂਰਾ ਸਹਿਯੋਗ ਵਾ।
ਹਾਂਜੀ ਹਾਂਜੀ, ਪੂਰਾ ਸਹਿਯੋਗ।
ਸਰ, ਪ੍ਰੋਗਰਾਮ ਨੂੰ ਲੈ ਕੇ ਇਹ ਵੀ ਸੁਣਨ ਚ ਆਉਂਦਾ ਹੈ ਕਿ ਕਹਿ ਲਓ ਕਿ ਪੁਜਾਰੀ ਵੀ ਬਾਹਰੋਂ ਆ ਰਹੇ ਹੈ।
ਜੀ।
ਕਿਹੜੇ ਪੁਜਾਰੀ ਹੈ ਜਿਹੜੇ ਬਾਹਰੋਂ ਆ ਰਹੇ ਹੈ ਪ੍ਰੋਗਰਾਮ ਨੂੰ ਅਟੈਂਡ ਕਰਨ ਲਈ?
ਸਰ ਸ਼੍ਰੀ ਸਾਲਾਸਰ ਧਾਮ ਤੋਂ ਨਿਤਿਨ ਪੁਜਾਰੀ ਜੀ ਉੱਥੇ ਪਹੁੰਚ ਰਹੇ ਆ ਸੰਗਤਾਂ ਨੂੰ ਦਰਸ਼ਨ ਦੇਣ ਲਈ ਔਰ ਮਹਾਰਾਜ ਜੀ ਦਰਸ਼ਨ ਦੇ ਕੇ ਸਾਰਿਆਂ ਨੂੰ ਕਿਰਤਾਰਥ ਕਰਨ।